ਲੋਕੀ ਨਾ ਗੁਰੂ ਨੂੰ ਸਮਝਣ ਵਿੱਚ ਨਾ ਬੜੇ ਅਸਫਲ ਹੋ ਗਏ ਆ। ਕੋਈ ਸੰਤ ਨੂੰ ਰੱਬ ਮੰਨ ਕੇ ਬੈਠਾ, ਕੋਈ ਕਿਸੇ ਨੂੰ ਰੱਬ ਮੰਨ ਕੇ ਬੈਠਾ, ਤੇ ਸਾਡੇ ਸਿੱਖ ਵੀ ਬੜੇ ਭੁਲੇਖੇ 'ਚ ਜੀਂਦੇ ਆ। ਕੋਈ ਮਹਾਰਾਜ ਦਾ ਬਚਨ ਆਉਂਦਾ ਵਾ ਵੀ ਬਾਣੀ ਗੁਰੂ, ਇੱਕ ਬਾਣੀ ਆ ਤੇ ਇੱਕ ਗੁਰੂ ਆ। ਹੈ ਨਾ, ਗੁਰ ਕਾ ਬਚਨ ਬਸੇ ਜੀ ਨਾਲੇ। ਇੱਕ ਗੁਰੂ ਹੁੰਦਾ ਵਾ ਤੇ ਇੱਕ ਉਹਦਾ ਬਚਨ ਹੁੰਦਾ ਵਾ, ਦੋ ਚੀਜ਼ਾਂ ਹੁੰਦੀਆਂ ਵਾ। ਜਿਹਨਾਂ ਨੇ ਗੁਰ ਕਾ ਸ਼ਬਦ ਮੇਰੇ ਅੰਤਰ ਧਿਆਨ, ਭਗਤ ਪ੍ਰਹਲਾਦ ਜੀ ਕਹਿੰਦੇ ਗੁਰੂ ਦੇ ਸ਼ਬਦ ਨਾਲ ਨਾ ਮੇਰੇ ਅੰਦਰ ਧਿਆਨ ਲੱਗ ਗਿਆ ਵਾ। ਹਉ ਕਬੂ ਨਾ ਛੋਡੋ ਹਰ ਕਾ ਨਾਮ। ਉਹ ਗੁਰੂ ਦੇ ਬਚਨਾਂ ਦਾ ਸਦਕਾ, ਇੱਕ ਗੁਰੂ ਆ ਤੇ ਇੱਕ ਉਹਦਾ ਬਚਨ ਵਾ। ਉਹ ਬਚਨਾਂ ਦਾ ਸਦਕਾ ਮੇਰੇ ਧਿਆਨ ਅੰਦਰ ਲੱਗ ਗਿਆ ਵਾ। ਜਿਹੜਾ ਗੁਰੂ ਨੇ ਬਚਨ ਦਿੱਤਾ ਨਾ, ਗੁਰ ਕਾ ਬਚਨ ਬਸੇ ਜੀ ਨਾਲ, ਇੱਕ ਗੁਰੂ ਆ, ਇੱਕ ਗੁਰੂ ਕਾ ਬਚਨ ਵਾ, ਇੱਕ ਬਾਣੀ ਆ, ਇੱਕ ਗੁਰੂ ਆ, ਦੋ ਆ। ਬਾਣੀ ਗੁਰੂ, ਇਹ ਦੋ ਚੀਜ਼ਾਂ ਵਾ। ਬਾਣੀ ਕਿੱਥੋਂ ਆਈ ਆ? ਗੁਰ ਕੀ ਬਾਣੀ, ਇਹ ਇਹ ਗੁਰੂ ਕੀ ਬਾਣੀ ਆ। ਇੱਕ ਗੁਰੂ ਆ ਪਿੱਛੇ, ਇੱਕ ਬਾਣੀ ਆ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਰੱਬ ਦੀ ਬਾਣੀ। ਬਾਣੀ ਗੁਰੂ, ਗੁਰੂ ਹੈ ਬਾਣੀ, ਗੁਰੂ ਹੈ ਬਾਣੀ। ਜੇ ਗੁਰੂ ਸੀ ਤੇ ਫੇਰ ਬਾਣੀ ਆਈ ਆ ਨਾ। ਬਾਣੀ ਤੋਂ ਪਹਿਲਾਂ ਗੁਰੂ ਆ ਤੇ ਗੁਰੂ ਤੋਂ ਆਈ ਆ ਇਹ ਬਾਣੀ। ਵੇਖੋ ਫੇਰ ਸੁਣਿਓ, ਬਾਣੀ ਗੁਰੂ, ਗੁਰੂ ਤੇ ਬਾਣੀ ਦੋ ਚੀਜ਼ਾਂ। ਗੁਰੂ ਹੈ ਬਾਣੀ, ਜੇ ਗੁਰੂ ਆ ਤਾਂ ਬਾਣੀ ਆਈ ਆ, ਜੇ ਗੁਰੂ ਨਾ ਹੁੰਦਾ ਤਾਂ ਬਾਣੀ ਕਿੱਥੋਂ ਆਉਣੀ ਸੀ? ਵਿੱਚ ਬਾਣੀ, ਇਹਦੇ ਵਿੱਚ ਕੀ ਆ? ਅੰਮ੍ਰਿਤ ਵਾ। ਬਾਣੀ ਅੰਮ੍ਰਿਤ ਸਾਰੇ ਆ। ਤੇ ਬਾਣੀ ਕਹੇ, ਜਿਹੜੀ ਗੁਰੂ ਨੇ ਬਾਣੀ ਕਹੀ ਹੋਈ ਹੈ, ਬਾਣੀ ਗੁਰੂ ਨੇ ਕਹੀ ਹੋਈ ਹੈ ਨਾ, ਤੇ ਹੁਣ ਗਾਂਹ ਸਾਨੂੰ ਬਾਣੀ ਕੁਝ ਕਹਿ ਰਹੀ। ਬਾਣੀ ਕਹੇ ਸੇਵਕ ਜਨ ਮਾਨੇ, ਜਿਹੜਾ ਸੇਵਕ ਹੋ ਕੇ ਉਸ ਨੂੰ ਮੰਨ ਗਿਆ। ਪ੍ਰਤੱਖ ਗੁਰੂ, ਇਹ ਜਿੱਤੋਂ ਬਾਣੀ ਆਈ ਹੈ ਨਾ, ਉਹ ਗੁਰੂ ਪ੍ਰਤੱਖ ਵਾ, ਉਹ ਸਾਹਮਣੇ ਕਦੀ ਬੈਠਾ ਹੁੰਦਾ ਸੀ ਸਾਡੇ।
ਕਦੀ ਸਾਡੇ ਸਾਹਮਣੇ ਸਰੀਰ ਰੂਪ ਵਿੱਚ ਉਹ ਬੈਠਾ ਹੁੰਦਾ ਸੀ ਸਾਡੇ ਸਾਹਮਣੇ, ਉੱਥੋਂ ਉਹਨੇ ਤਾਰਨਾ ਹੈ। ਇਹਦਾ ਇੱਕ ਦੋ ਹਵਾਲਾ ਸੁਣ ਲਓ ਤੁਸੀਂ। ਪ੍ਰਤੱਖ ਗੁਰੂ, ਉਹ ਜਦ ਪ੍ਰਤੱਖ ਗੁਰੂ ਨਾਨਕ ਸਾਹਿਬ ਹੋਏ ਨੇ ਤੇ ਉਹਨਾਂ ਤੋਂ ਇਹ ਬਾਣੀ ਆਈ ਹੈ। ਤੇ ਤਾਰਨਾ ਕਿਸ ਨੇ ਆ? ਬਾਣੀ ਨੇ ਤਾਰਨਾ ਕਿ ਗੁਰੂ ਨੇ ਤਾਰਨਾ? ਸਵਾਲ ਇਹ ਹੈ। ਨਹੀਂ, ਤਾਰਨਾ ਪ੍ਰਤੱਖ ਗੁਰੂ ਨੇ ਹੀ ਆ, ਜਿੱਥੋਂ ਇਹ ਬਾਣੀ ਆਈ ਹੋਈ ਹੈ ਉਸ ਨੇ ਤਾਰਨਾ ਹੈ। ਮੱਖਣ ਸ਼ਾਹ ਨੂੰ ਬਾਣੀ ਨੇ ਤਾਰਿਆ ਸੀ ਕਿ ਗੁਰੂ ਨੇ ਤਾਰਿਆ ਸੀ? ਸਵਾਲ ਆ ਨਾ ਕਿ ਮੱਖਣ ਸ਼ਾਹ ਨੂੰ ਬਾਣੀ ਨੇ ਤਾਰਿਆ ਸੀ ਕਿ ਗੁਰੂ ਨੇ ਤਾਰਿਆ ਸੀ? ਨਹੀਂ, ਗੁਰੂ ਨੇ ਤਾਰਿਆ ਸੀ। ਉਸ ਦਾ ਬੇੜਾ ਗੁਰੂ ਨੇ ਪਾਰ ਲਾਇਆ ਸੀ। ਉਹ ਪ੍ਰਤੱਖ ਗੁਰੂ ਜਿੱਥੋਂ ਬਾਣੀ ਆਈ ਹੈ, ਪ੍ਰਤੱਖ ਗੁਰੂ ਨਿਸਤਾਰੇ, ਤਾਰਨਾ ਗੁਰੂ ਨੇ ਆ। ਤੇ ਕਿਸ ਨੂੰ ਤਾਰਨਾ ਹੈ? ਜਿਸ ਨੇ ਉਹਦੀ ਬਾਣੀ ਨੂੰ ਮੰਨਿਆ ਹੋਇਆ ਵਾ। ਕਿਸ ਨੂੰ ਤਾਰਨਾ ਹੈ? ਉਸ ਨੂੰ ਤਾਰਨਾ ਵਾ ਜਿਹੜਾ ਉਹਦੀ ਬਾਣੀ ਨਾਲ ਜੁੜਿਆ ਹੋਇਆ। ਤਾਰਨਾ ਗੁਰੂ ਨੇ ਹੀ ਹੈ। ਪ੍ਰਤੱਖ ਗੁਰੂ ਨਿਸਤਾਰੇ, ਉਸ ਤਾਰਨਾ ਗੁਰੂ ਨੇ ਜਿਸ ਤੋਂ ਇਹ ਬਾਣੀ ਆਈ ਹੋਈ ਹੈ। ਇੱਕ ਹੋਰ ਉਦਾਹਰਨ ਲੈ ਲਓ। ਭਾਈ ਜੋਗਾ ਜੀ ਜਦੋਂ ਹੁਸ਼ਿਆਰਪੁਰ ਪੌੜੀਆਂ ਚੜ੍ਹਨ ਦਿਆ ਸੀ ਤੇ ਕਿਸ ਨੇ ਤਾਰਿਆ ਸੀ? ਕਿਸ ਨੇ ਬਚਾਇਆ ਸੀ? ਬਾਣੀ ਨੇ ਬਚਾਇਆ ਸੀ ਕਿ ਗੁਰੂ ਨੇ ਬਚਾਇਆ ਸੀ? ਨਹੀਂ, ਬਚਾਇਆ ਤੇ ਗੁਰੂ ਨੇ ਸੀ। ਕਿਸ ਗੁਰੂ ਨੇ ਬਚਾਇਆ ਸੀ? ਜਿਸ ਦੀ ਬਾਣੀ ਨਾਲ ਉਹ ਜੁੜਿਆ ਹੋਇਆ ਸੀ, ਉਸ ਗੁਰੂ ਨੇ ਬਚਾਇਆ ਹੋਇਆ ਸੀ। ਵੇਖੋ, ਇਸ ਕਰਕੇ ਗੁਰੂ ਹੋਰ ਵਾ, ਬਾਣੀ ਹੋਰ ਵਾ। ਗੁਰ ਕਾ ਸ਼ਬਦ, ਗੁਰੂ ਆ ਤੇ ਗੁਰੂ ਦਾ ਸ਼ਬਦ ਵਾ। ਅਸੀਂ ਜਦੋਂ ਸ਼ਬਦ ਨਾਲ ਜੁੜਨਾ ਹੈ ਨਾ ਗੁਰੂ ਨਾਲ, ਜਿਹਦਾ ਸ਼ਬਦ ਵਾ, ਉਹਦੇ ਉਹ ਤਾਰਨਾ ਉਸ ਗੁਰੂ ਨੇ ਜਿਸ ਦਾ ਸ਼ਬਦ ਵਾ। ਪ੍ਰਤੱਖ ਗੁਰੂ ਨਿਸਤਾਰੇ, ਉਸ ਗੁਰੂ ਨੇ ਤਾਰਨਾ ਹੈ। ਉਹ ਜਿਹੜਾ ਸਿੱਧਾਂ ਨੇ ਸਵਾਲ ਕੀਤਾ ਸੀ ਨਾ, ਕੌਣ ਗੁਰੂ? ਤੇ ਬਾਬੇ ਨੇ ਸ਼ਬਦ ਗੁਰੂ, ਸੁਰਤ, ਧੁਨ। ਉਹ ਜਿਹੜੀ ਸ਼ਬਦ ਦੀ ਧੁਨ ਵਾ ਨਾ, ਆਵਾਜ਼ ਵਾ ਵਾਹਿਗੁਰੂ ਵਾਹਿਗੁਰੂ, ਉਹਦੇ 'ਚ ਸੁਰਤ ਨੂੰ ਜੋੜਨਾ ਹੈ। ਉੱਥੇ ਫਿਰ ਉਦੋਂ ਤੁਹਾਡਾ ਸ਼ਬਦ ਗੁਰੂ ਬਣ ਜਾਂਦਾ ਹੈ, ਜਿਹਦੇ ਵਿੱਚ ਤੁਸੀਂ ਧਿਆਨ ਜੋੜ ਦਿੱਤਾ। ਪਰ ਸ਼ਬਦ ਤਾਂ ਕਿਸੇ ਤੋਂ ਆਇਆ ਹੋਇਆ ਵਾ ਨਾ, ਸ਼ਬਦ ਕੋਈ ਹਵਾ ਹਵਾ 'ਚ ਥਾਂ ਥੋੜ੍ਹਾ ਕੋਈ ਲਟਕਿਆ ਹੋਇਆ। ਹਾਂਜੀ, ਗੁਰ ਕਾ ਸ਼ਬਦ ਮੰਨੇ ਸੋ ਸੂਰਾ, ਗੁਰ ਕੇ ਸ਼ਬਦ ਬਚਨ ਮੋਹਿ ਪਰਮਗਤ ਪਾਈ। ਗੁਰੂ ਗੁਰੂ ਦੇ ਬਚਨ ਰਾਹੀਂ ਪਰਮਗਤ ਪਾਈ ਆ। ਇਸ ਕਰਕੇ ਗੁਰੂ ਆ ਤੇ ਇੱਕ ਬਾਣੀ ਆ।
ਇੱਕ ਉਹ ਜਿਹੜਾ ਬਚਨ ਆਉਂਦਾ ਕਿ ਸ਼ਬਦ ਗੁਰ ਪੀਰਾ ਗੈਰ ਗੰਭੀਰਾ, ਜਿਹੜਾ ਗੁਰੂ ਪੀਰ ਦਾ ਸ਼ਬਦ ਹੁੰਦਾ ਹੈ ਉਹਨੂੰ ਸਮਝਣਾ ਬੜਾ ਮੁਸ਼ਕਲ ਹੁੰਦਾ ਹੈ, ਉਹ ਸਮਝ ਵਿੱਚ ਨਹੀਂ ਆਉਂਦਾ ਗੁਰੂ ਦਾ ਸ਼ਬਦ। ਗੁਰੂ ਤੇ ਸਮਝ ਵਿੱਚ ਆ ਜਾਂਦਾ, ਸਾਹਮਣੇ ਬੈਠਾ ਹੋਇਆ ਵਾ। ਗੁਰੂ ਦਾ ਸ਼ਬਦ ਨਹੀਂ ਸਮਝ ਵਿੱਚ ਆਉਂਦਾ। ਸ਼ਬਦ ਗੁਰ ਪੀਰਾ, ਜਿਹੜਾ ਗੁਰੂ ਪੀਰ ਦਾ ਸ਼ਬਦ ਹੁੰਦਾ ਹੈ, ਗੈਰ ਗੰਭੀਰ ਤੇ ਬਿਨ ਸ਼ਬਦੇ ਜਿਹੜੇ ਉਹਦੇ ਬਚਨਾਂ ਨਾਲ ਨਹੀਂ ਜੁੜਦੇ, ਬਿਨ ਸ਼ਬਦੇ ਜੱਗ ਬਉਰਾਨਾ, ਪਾਗਲ ਹੋਈ ਦੁਨੀਆ ਫਿਰਦੀ ਹੈ। ਇਸ ਕਰਕੇ ਗੁਰੂ ਬਾਣੀ ਦੀ ਹੋਂਦ ਤਾਂ ਵਾ ਪਿੱਛੇ ਗੁਰੂ ਆ। ਗੁਰੂ ਬਾਣੀ ਗੁਰੂ, ਗੁਰੂ ਹੈ ਬਾਣੀ, ਜੇ ਗੁਰੂ ਸੀ ਤੇ ਬਾਣੀ ਹੈ ਨਾ। ਇਸ ਕਰਕੇ ਦੋਵਾਂ ਨੂੰ ਮੰਨਣਾ ਹੈ, ਬਾਣੀ ਨੂੰ ਵੀ ਮੰਨਣਾ ਹੈ ਤੇ ਗੁਰੂ ਨੂੰ ਵੀ ਮੰਨਣਾ ਹੈ। ਤੇ ਕਿਸ ਗੁਰੂ ਨੂੰ ਮੰਨਣਾ ਹੈ? ਜਿਸ ਤੋਂ ਇਹ ਬਾਣੀ ਆਈ, ਉਹ ਪ੍ਰਤੱਖ ਗੁਰੂ ਆ, ਉਸਨੇ ਤਾਰਨਾ ਹੈ। ਪ੍ਰਤੱਖ ਗੁਰੂ ਨਿਸਤਾਰੇ। ਕਈ ਪ੍ਰੇਮੀ ਜਪਜੀ ਸਾਹਿਬ ਦਾ ਪਾਠ ਕਰਦਿਆਂ ਹੋਇਆਂ ਇਹ ਲੋਚਾ ਰੱਖਦੇ ਨੇ ਵੀ ਸਾਨੂੰ ਗੁਰੂ ਨਾਨਕ ਸਾਹਿਬ ਜੀ ਦਾ ਦਰਸ਼ਨ ਹੋ ਜਾਵੇ। ਤੇ ਜੇ ਤੁਸੀਂ ਬਾਣੀ ਗੁਰੂ ਆ ਤੇ ਫਿਰ ਬਾਣੀ ਤੇ ਤੁਸੀਂ ਪੜ੍ਹਨ ਦੇ, ਦਰਸ਼ਨ ਤੇ ਤੁਸੀਂ ਕਰ ਹੀ ਰਹੇ ਹੋ, ਫਿਰ ਕਿਹੜਾ ਗੁਰੂ ਲੱਭਦੇ ਹੋ? ਨਹੀਂ, ਉਹ ਗੁਰੂ ਲੱਭਦੇ ਆ ਜਿਹਤੋਂ ਇਹ ਬਾਣੀ ਆਈ ਹੋਈ ਆ। ਬਾਬਾ ਨਿਧਾਨ ਸਿੰਘ ਹਜ਼ੂਰ ਸਾਹਿਬ ਕੀ ਕਰਨ ਗਏ ਸੀ? ਗੁਰੂ ਗੋਬਿੰਦ ਸਿੰਘ ਦਰਸ਼ਨ ਕਰਨ ਵਾਸਤੇ। ਇਸ ਕਰਕੇ ਬਾਣੀ ਰਾਹੀਂ ਗੁਰੂ ਨੇ ਤਾਰਨਾ ਹੈ, ਤੇ ਤਾਰਨ ਵਾਲਾ ਪਿੱਛੇ ਗੁਰੂ ਕੋਈ ਹੋਰ ਵਾ, ਉਹ ਪ੍ਰਤੱਖ ਗੁਰੂ ਜੀ ਤੋਂ ਇਹ ਬਾਣੀ ਆਈ ਹੋਈ, ਉਹ ਪ੍ਰਤੱਖ ਗੁਰੂ ਹੈ।
ਓਨਾ ਚਿਰ ਤੇ ਮੇਰਾ ਚਿੱਤ ਉੱਧਰੋਂ ਹਟ ਜਾਂਦਾ।